ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਜਸਪਾਲ ਦਿਨੋਦੀਆ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਆਪਣੇ YouTube channel Official Jaspal Dinodia ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਡਾਕਟਰ ਅੰਬੇਦਕਰ ਸਕਾਲਰਸ਼ਿਪ 2022 ਔਰ 23 ਸਕਾਲਰਸ਼ਿਪ ਦੇ ਬਾਰੇ। ਦੋਸਤੋ, ਰੀਨਿਊ ਕਿਵੇਂ ਹੋਏਗਾ ਔਰ ਫ੍ਰੀ ਸ਼ਿਪ ਕਾਰਡ ਨੂੰ ਕਿਵੇਂ ਅਪਲਾਈ ਕਰਨਾ ਹੈ, ਏਸੀ ਔਰ ਬੀਸੀ ਕੈਟਾਗਰੀ ਵਾਲੇ ਕਿਵੇਂ ਕਿਵੇਂ ਅਪਲਾਈ ਕਰਨਗੇ, ਪੂਰਾ ਲਾਈਵ ਸਬੂਤ ਤੁਹਾਨੂੰ ਦਿਖਾਇਆ ਜਾਏਗਾ। ਦੋਸਤੋ, ਲਾਈਵ ਮੈਂ ਤੁਹਾਨੂੰ ਭਰਨਾ ਸਿਖਾਊਂਗਾ ਕਿਸ ਕਾਲਮ ਦੇ ਅੰਦਰ ਤੁਸੀਂ ਕੀ ਕੀ ਕੁਝ ਟਾਈਪ ਕਰਨਾ ਹੈ ਔਰ ਦੋਸਤੋ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਇਸ ਦੇ ਅੰਦਰ ਅਪਲੋਡ ਹੋਣਗੇ, ਪੂਰੇ ਜਾਣਕਾਰੀ ਤੁਹਾਨੂੰ ਇੱਕ ਤੋਂ ਲੈ ਕੇ ਜ਼ੈਡ ਤੱਕ ਦਿੱਤੀ ਜਾਏਗੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਕੇ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ। ਦੋਸਤੋ, ਅੱਗੇ ਤੋਂ ਇਹੋ ਜਿਹੀ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਲਈ ਲੈ ਕੇ ਆਵਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਦੋਸਤੋ, ਆਪਾਂ ਗੱਲ ਕਰ ਲੈਂਦੇ ਹਾਂ ਕਿ ਡਾਕਟਰ ਅੰਬੇਦਕਰ ਸਕਾਲਰਸ਼ਿਪ ਹੁੰਦੀ ਕੀ ਹੈ। ਦੋਸਤੋ, ਡਾਕਟਰ ਅੰਬੇਦਕਰ ਸਕਾਲਰਸ਼ਿਪ ਇਹ ਉਹ ਸਕਾਲਰਸ਼ਿਪ ਹੁੰਦੀ ਹੈ ਜੋ ਕਿ BC category ਜਾਂ SC category ਦੇ ਬੱਚਿਆਂ ਨੂੰ ਸਰਕਾਰ ਵੱਲੋਂ ਵਜ਼ੀਫਾ ਪ੍ਰਾਪਤ ਹੁੰਦਾ ਹੈ, ਉਸ ਨੂੰ ਇਹ ਸਕਾਲਰਸ਼ਿਪ ਕਿਹਾ ਜਾਂਦਾ ਹੈ। ਦੋਸਤੋ, ਇਹ ਸਕਾਲਰਸ਼ਿਪ ਇਸ ਵਾਰ ਜੋ ਕਿ ਤੁਸੀਂ ਨੋਟੀਫਿਕੇਸ਼ਨ ਮੈਂ ਤੁਹਾਨੂੰ ਨਹੀਂ ਤੁਸੀਂ ਦੇਖਿਆ ਤਾਂ ਤੁਸੀਂ ਵੈਬਸਾਈਟ ਦੇ ਉੱਪਰ ਜਾ ਕੇ ਨੋਟੀਫਿਕੇਸ਼ਨ, ਇੱਕ ਤਾਂ ਪ੍ਰੀ ਮੈਟ੍ਰਿਕ ਸਕਾਲਰਸ਼ਿਪ, ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ। ਦੋਸਤੋ, ਪ੍ਰੀ ਮੈਟ੍ਰਿਕ ਸਕਾਲਰਸ਼ਿਪ ਉਹ ਸਕਾਲਰਸ਼ਿਪ ਹੁੰਦੀ ਹੈ ਜੋ ਕਿ 10ਵੀਂ ਤੋਂ ਥੱਲੇ ਦੀ ਕਲਾਸਾਂ ਦੇ ਅੰਦਰ ਜੋ ਅਪਲਾਈ ਕੀਤੀ ਜਾਂਦੀ ਹੈ। ਨੈਸ਼ਨਲ ਸਕਾਲਰਸ਼ਿਪ ਨੂੰ ਜਿਵੇਂ ਆਪਾਂ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਕਹਿ ਸਕਦੇ ਹਾਂ, ਜੋ ਕਿ 10ਵੀਂ ਕਲਾਸ ਤੋਂ ਥੱਲੇ ਦੀਆਂ ਕਲਾਸਾਂ ਦੇ ਜੋ ਵੀ ਕੈਂਡੀਡੇਟਸ ਨੇ, ਉਹ ਸਟੂਡੈਂਟਸ ਨੇ, ਉਹ ਅਪਲਾਈ ਕਰਦੇ ਨੇ ਤਾਂ ਉਹਨਾਂ ਨੂੰ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਅੰਦਰ ਪਾਇਆ ਜਾਂਦਾ ਹੈ। ਔਰ ਦੋਸਤੋ, ਜੋ ਵੀ 10ਵੀਂ ਤੋਂ ਬਾਅਦ ਅਗਰ ਤੁਸੀਂ ਕੁਝ ਵੀ ਕਰ ਰਹੇ ਹੋ, ਚਾਹੇ BA ਕਰ ਰਹੇ ਹੋ ਜਾਂ ਪਲੱਸ 1 ਕਰ ਰਹੇ ਹੋ, ਪਲੱਸ 2 ਕਰ ਰਹੇ ਹੋ, ਤੁਸੀਂ ਪੋਸਟ ਗ੍ਰੈਜੂਏਸ਼ਨ ਤੱਕ ਵੀ ਤੁਸੀਂ ਅਗਰ ਆਪਣੀ ਸਕਾਲਰਸ਼ਿਪ ਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਜੋ ਵੀ ਸਰਕਾਰ ਵੱਲੋਂ ਜਿੱਗੇ ਵੀ ਤੁਹਾਡੀ ਸਟੱਡੀ ਦੇ ਉੱਪਰ ਖਰਚਾ ਆਉਂਦਾ ਹੈ, ਉਹ ਤੁਹਾਨੂੰ ਕੁਛ ਨਾ ਕੁਛ ਰੂਪ ਦੇ ਅੰਦਰ ਵਾਪਿਸ ਕੀਤਾ ਜਾਂਦਾ ਹੈ। ਇਸ ਨੂੰ ਸਕਾਲਰਸ਼ਿਪ ਨੂੰ ਪੰਜਾਬ ਡਾਕਟਰ ਅੰਬੇਦਕਰ ਸਕਾਲਰਸ਼ਿਪ ਕਿਹਾ ਜਾਂਦਾ ਹੈ। ਦੋਸਤੋ, ਇਸ ਸਕਾਲਰਸ਼ਿਪ ਨੂੰ ਅਪਲਾਈ ਕਰਨ ਦੇ ਲਈ ਆਪਾਂ ਨੂੰ ਜੋ ਵੀ ਜ਼ਰੂਰੀ ਦਸਤਾਵੇਜ਼ ਦੀ ਲੋੜ ਪਏਗੀ ਦੋਸਤੋ, ਸਭ ਤੋਂ ਪਹਿਲਾਂ ਤਾਂ ਉਹ ਤੁਸੀਂ ਨੋਟ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਨੂੰ ਲੋੜ ਪਏਗੀ ਇੱਕ ਆਪਣਾ ਆਧਾਰ ਕਾਰਡ। ਦੂਸਰਾ ਦੋਸਤੋ, ਆਪਾਂ ਨੂੰ ਲੋੜ ਪਏਗੀ ਆਪਣਾ ਜਾਤੀ ਸਰਟੀਫਿਕੇਟ। ਜਿਸ ਵੀ ਜਾਤੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਉਸ ਜਾਤੀ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਦੋਸਤੋ, ਤੁਹਾਡੇ ਫਾਦਰ ਦਾ, ਤੁਹਾਡੇ ਘਰ ਦੇ ਫਾਦਰ ਦਾ ਇਨਕਮ ਸਰਟੀਫਿਕੇਟ, ਜੋ ਕਿ ਬਹੁਤ ਸਾਰੇ ਕੈਂਡੀਡੇਟਾਂ ਦੇ ਵੀ ਕੁਐਸਚਨਸ ਵੀ ਆਉਂਦੇ ਨੇ ਔਰ ਉਹ ਵੀ ਇਹ ਵੀ ਚੀਜ਼ ਕਮੈਂਟਸ ਦੇ ਅੰਦਰ ਵੀ ਦੱਸਦੇ ਨੇ ਵੀ ਸਰ, ਸਾਡੇ ਪਿਛਲੇ ਸਾਲ ਦਾ ਬਣਿਆ ਹੋਇਆ ਨਹੀਂ, ਕਰੰਟਲੀ ਈਅਰ ਦਾ, ਜਿਸ ਸਾਲ ਦੇ ਅੰਦਰ ਤੁਸੀਂ ਹੁਣ 2022 ਦਾ ਹੀ ਤੁਹਾਡਾ ਇਨਕਮ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਆਪਣੇ ਫਾਦਰ ਦਾ ਇਨਕਮ ਸਰਟੀਫਿਕੇਟ ਲੈ ਲੈਣਾ ਹੈ। ਉਸ ਤੋਂ ਬਾਅਦ ਦੋਸਤੋ, ਆਪਣਾ ਜੋ ਅਗਲਾ ਡਾਕੂਮੈਂਟ ਹੈ, ਬਹੁਤ ਹੀ ਜ਼ਰੂਰੀ ਡਾਕੂਮੈਂਟਸ ਹੈਗਾ ਦੋਸਤੋ, ਬੈਂਕ ਅਕਾਊਂਟ, ਜਿਸ ਦੇ ਅੰਦਰ ਦੋਸਤੋ ਆਪਾਂ ਆਪਣੀ ਕੀ ਹੈ ਸਕਾਲਰਸ਼ਿਪ ਨੂੰ ਪ੍ਰਾਪਤ ਕਰਨਾ ਹੈ। ਦੋਸਤੋ, ਤੁਸੀਂ ਕੀ ਕਰਨਾ ਹੈ, ਇਹਦੇ ਅੰਦਰ ਪਹਿਲਾਂ ਆਪਣਾ ਬੈਂਕ ਅਕਾਊਂਟ ਚੈੱਕ ਕਰ ਲੈਣਾ ਹੈ ਕਿ ਤੁਹਾਡਾ ਬੈਂਕ ਅਕਾਊਂਟ ਚਾਲੂ ਹਾਲਤ 'ਚ ਹੈ, ਤਾਂ ਚਾਲੂ ਹਾਲਤ 'ਚ ਹੀ ਬੈਂਕ ਅਕਾਊਂਟ ਦੀ ਤੁਸੀਂ ਜੋ ਪਾਸਬੁੱਕ ਹੈ ਉਹ ਤੁਸੀਂ ਲੈ ਲੈਣੀ ਹੈ। ਦੋਸਤੋ, ਉਸ ਤੋਂ ਬਾਅਦ ਜ਼ਰੂਰੀ ਦਸਤਾਵੇਜ਼ ਇੱਕ ਹੋਰ ਲਗਾਇਆ ਗਿਆ ਹੈ ਸਰਕਾਰ ਵੱਲੋਂ, ਉਹ ਦਸਤਾਵੇਜ਼ ਹੈ ਰੈਜ਼ੀਡੈਂਸ ਸਰਟੀਫਿਕੇਟ। ਰਿਹਾਇਸ਼ੀ ਸਰਟੀਫਿਕੇਟ ਨੂੰ ਐਤਕੀ ਇਸ ਵਾਰ ਕੰਪਲਸਰੀ ਕਰ ਦਿੱਤਾ ਗਿਆ ਹੈ। ਦੋਸਤੋ, ਅਗਰ ਤੁਸੀਂ ਰੈਜ਼ੀਡੈਂਸ ਸਰਟੀਫਿਕੇਟ ਨੂੰ ਵੀ ਇਸ ਦੇ ਅੰਦਰ ਅਟੈਚ ਕਰਨਾ ਹੈ, ਦੋਸਤੋ, ਇਸ ਵਾਰ ਰੈਜ਼ੀਡੈਂਸ ਸਰਟੀਫਿਕੇਟ ਵੀ ਤੁਹਾਨੂੰ ਇਸ ਦੇ ਅੰਦਰ ਲੋੜ ਪਏਗੀ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਬਿਨਾਂ ਕਿਸੇ ਟਾਈਮ ਜਾਰੀ ਕਰਦੇ ਹੋਏ ਆਪਾਂ ਆਪਣੇ ਸਕਾਲਰਸ਼ਿਪ ਨੂੰ ਹੁਣ ਅਪਲਾਈ ਕਰਨਾ ਸ਼ੁਰੂ ਕਰ ਦਿੰਦੇ ਹਾਂ। ਦੋਸਤੋ, ਮੈਂ ਲੈ ਚੱਲਦਾ ਹਾਂ ਜਿਹੜੀ ਆਫੀਸ਼ੀਅਲ ਵੈਬਸਾਈਟ ਦੇ ਉੱਪਰ punjabscholarship.government.in ਦੇ ਉੱਪਰ। ਅਪਲਾਈ ਕਰਨ ਦੇ ਲਈ ਤੁਸੀਂ ਆਪਣੇ ਪੀਸੀ ਤੇ ਆਪਾਂ ਪਹੁੰਚ ਚੁੱਕੇ ਹਾਂ। ਦੋਸਤੋ, ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜੋ ਵੀ ਤੁਸੀਂ ਬਰਾਊਜ਼ਰ ਜੋ ਵੀ ਯੂਜ਼ ਕਰ ਰਹੇ ਹੋ, ਉਹ ਤੁਸੀਂ ਬਰਾਊਜ਼ਰ ਓਪਨ ਕਰ ਲੈਣਾ ਹੈ। ਦੋਸਤੋ, ਜਿਵੇਂ ਤੁਸੀਂ ਬਰਾਊਜ਼ਰ ਓਪਨ ਕਰ ਲੈਂਦੇ ਹੋ ਤਾਂ ਇਸ ਦੇ ਅੰਦਰ ਤੁਸੀਂ ਕੀ ਟਾਈਪ ਕਰਨਾ ਹੈ? ਪੰਜਾਬ ਸਕਾਲਰਸ਼ਿਪ। ਦੋਸਤੋ, ਜਿਵੇਂ ਤੁਸੀਂ ਪੰਜਾਬ ਸਕਾਲਰਸ਼ਿਪ ਅਪਲਾਈ ਟਾਈਪ ਕਰਦੇ ਹੋ ਤਾਂ ਦੋਸਤੋ, ਉਸ ਦੇ ਅੰਦਰ ਤੁਹਾਨੂੰ ਆਪਸ਼ਨ ਪਹਿਲੀ, ਜਿਵੇਂ ਤੁਸੀਂ ਟਾਈਪ ਕਰਦੇ ਹੋ ਪੰਜਾਬ ਸਕਾਲਰਸ਼ਿਪ ਦੇ ਅੰਦਰ, ਜਿਵੇਂ ਤੁਸੀਂ ਟਾਈਪ ਕਰੋਗੇ ਉਸ ਦੇ ਅੰਦਰ ਤੁਹਾਨੂੰ ਪਹਿਲੀ ਆਪਸ਼ਨ ਮਿਲੇਗੀ। ਪਹਿਲੀ ਆਪਸ਼ਨ ਮਿਲੇਗੀ ਦੋਸਤੋ scholarship.punjab.government.in ਦੇ ਉੱਪਰ। ਦੋਸਤੋ, ਤੁਸੀਂ ਕਲਿੱਕ ਕਰ ਦੇਣਾ ਹੈ। ਜਿਵੇਂ ਤੁਸੀਂ ਕਲਿੱਕ ਕਰ, ਵੈਬਸਾਈਟ ਓਪਨ ਹੋ ਜਾਂਦੀ ਹੈ। ਦੋਸਤੋ, ਇਹ ਤੁਸੀਂ ਕੀ ਕਰਨਾ ਹੈ? ਇਸ ਵੈਬਸਾਈਟ ਦੇ ਉੱਪਰ ਤੁਹਾਨੂੰ ਸਾਰੀ ਹੀ ਗਾਈਡਲਾਈਨਸ ਇਸ ਦੇ ਅੰਦਰ ਦਿੱਤੀਆਂ ਹੋਣਗੀਆਂ। ਦੋਸਤੋ, ਉਹ ਤੁਸੀਂ ਗਾਈਡਲਾਈਨਸ ਸਾਰੀਆਂ ਪੜ੍ਹ ਲੈਣੀਆਂ ਨੇ, ਜਿੰਨੇ ਵੀ ਜੋ ਜੋ ਕੈਟਾਗਰੀਜ਼ ਨੇ। ਇਹ ਸਟੂਡੈਂਟ ਕੋਰਨਰ ਦੇ ਉੱਪਰ ਆਪਾਂ ਜਾਣਾ ਹੈ। ਸਟੂਡੈਂਟ ਕੋਰਨਰ ਦੇ ਉੱਪਰ ਤੁਹਾਨੂੰ ਸਿਰਫ ਇਹ ਦੋਸਤੋ ਸਕਾਲਰਸ਼ਿਪ ਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਸਕਾਲਰਸ਼ਿਪ ਓਨਲੀ ਫॉर BC ਔਰ SC category ਦੇ ਸਟੂਡੈਂਟਸ ਲਈ ਹੀ ਅਪਲਾਈ ਹੁੰਦੀ ਹੈ। ਜਨਰਲ ਕੈਟਾਗਰੀ ਦੇ ਸਟੂਡੈਂਟਸ ਇਸ ਨੂੰ ਅਪਲਾਈ ਨਹੀਂ ਕਰ ਸਕਦੇ ਨੇ। ਦੋਸਤੋ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇਸ ਦੇ ਅੰਦਰ ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਇਸ ਦੇ ਉੱਪਰ ਕਲਿੱਕ ਕਰੋਗੇ, ਇਸ ਕਾਲਮ ਦੇ ਉੱਪਰ, ਤਾਂ ਦੋਸਤੋ, ਤੁਹਾਨੂੰ ਇਹ ਆਪਦੇ ਤੁਹਾਡੇ ਸਾਹਮਣੇ ਇਹ ਪੋਰਟਲ ਖੁੱਲ ਜਾਏਗਾ। ਦੋਸਤੋ, ਸਭ ਤੋਂ ਪਹਿਲਾਂ ਉੱਪਰਲੀ ਆਪਸ਼ਨ ਦੇ ਅੰਦਰ ਤੁਸੀਂ ਜਾਣਾ ਹੈ। ਇੱਥੇ ਲਿਖਿਆ ਹੋਏਗਾ ਨੋਨ ਮੈਨੇਜਮੈਂਟ ਕੋਟਾ, ਉਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਸਟੂਡੈਂਟ ਕੋਟਾ ਦੇ ਅੰਦਰ ਤੁਸੀਂ ਕੀ ਕਰਨਾ ਹੈ? ਨੋਨ ਮੈਨੇਜਮੈਂਟ ਕੋਟੇ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਆਪਣਾ ਆਧਾਰ ਕਾਰਡ ਨੰਬਰ ਇਸ ਦੇ ਅੰਦਰ ਫਿਲ ਕਰ ਦੇਣਾ ਹੈ। ਔਰ ਦੋਸਤੋ, ਫਿਲ ਕਰਨ ਤੋਂ ਬਾਅਦ ਤੁਸੀਂ ਜੋ ਵੀ ਤੁਹਾਡੀ date of birth Aadhaar card ਦੇ ਅੰਦਰ ਹੋਏਗੀ, ਨਾ ਕਿ ਤੁਹਾਡੀ ਜੋ ਹੈਗੀ ਹੈ ਉਹ ਤੁਸੀਂ ਫਿਲ ਕਰਨੀ ਹੈ। ਜੋ ਵੀ ਤੁਹਾਡੀ ਆਧਾਰ ਕਾਰਡ ਦੇ ਅੰਦਰ ਹੋਏਗੀ, ਉਹ ਤੁਸੀਂ ਡੇਟ ਆਫ ਬਰਥ ਇਸ ਦੇ ਅੰਦਰ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ? ਆਪਣਾ ਨਾਮ ਫਿਲ ਕਰ ਦੇਣਾ ਇਸ ਦੇ ਅੰਦਰ। ਜੋ ਵੀ ਜੈਂਡਰ ਦੇ ਅੰਦਰ ਦੋਸਤੋ, ਤੁਸੀਂ ਅਗਰ ਮੇਲ ਹੈਗੇ ਤਾਂ ਮੇਲ ਕੈਂਡੀਡੇਟ ਫਿਲ ਕਰ ਦੋਗੇ, ਅਗਰ ਤੁਸੀਂ ਫੀਮੇਲ ਹੋ ਤਾਂ ਫੀਮੇਲ ਕੈਂਡੀਡੇਟ ਫੀਮੇਲ ਇਸ ਦੇ ਅੰਦਰ ਫਿਲ ਕਰ ਦੋਗੇ। ਅਗਰ ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? I agree proceed ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਜਿਵੇਂ ਤੁਸੀਂ I agree proceed ਦੇ ਉੱਪਰ ਕਲਿੱਕ ਕਰੋਗੇ ਦੋਸਤੋ, ਤਾਂ ਅਗਲੇ ਤੁਹਾਡੇ ਕੋਲ ਅਗਲੇ ਕਾਲਮ ਹੈਗੇ ਨੇ, ਪਹਿਲਾਂ ਸ਼ੋ ਨਹੀਂ ਹੋ ਰਹੇ ਹੋਣਗੇ, ਪਹਿਲਾਂ ਇਹ ਕਾਲਮ ਸ਼ੋ ਨਹੀਂ ਹੋ ਰਹੇ ਹੋਣਗੇ ਔਰ ਦੁਬਾਰਾ ਇਹ ਕਾਲਮ ਸ਼ੋ ਹੋਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਆਪਣਾ ਫਾਦਰ ਨੇਮ ਸਿਲੈਕਟ ਕਰ ਲੈਣਾ ਹੈ। ਫਾਦਰ ਨੇਮ ਤੋਂ ਬਾਅਦ ਦੋਸਤੋ, ਤੁਸੀਂ ਆਪਣਾ ਫਾਦਰ ਨੇਮ ਸਿਲੈਕਟ ਕਰ ਲੈਣਾ ਹੈ। ਦੋਸਤੋ, ਉਸ ਤੋਂ ਬਾਅਦ ਤੁਸੀਂ ਆਪਣੇ ਫਾਦਰ ਨੇਮ ਸਿਲੈਕਟ ਕਰਨਾ ਹੈ। ਫਾਦਰ ਨੇਮ ਦੇ ਅੰਦਰ ਮਦਰ ਨੇਮ ਸਿਲੈਕਟ ਕਰਨਾ ਹੈ। ਮਦਰ ਨੇਮ ਜੋ ਵੀ ਤੁਹਾਡਾ ਹੈ, ਤੁਸੀਂ ਫਿਲ ਕਰ ਦੇਣਾ ਹੈ। ਰਿਲੇਸ਼ਨ ਦੇ ਅੰਦਰ ਤੁਸੀਂ ਅਗਰ ਹਿੰਦੂ ਹੋ ਤਾਂ ਹਿੰਦੂ ਔਰ ਮੁਸਲਿਮ, ਕ੍ਰਿਸਚਨ ਜਾਂ ਜਿਹੜੀ ਕੈਟਾਗਰੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਉਸ ਕੈਟਾਗਰੀ ਦੇ ਅੰਦਰ ਤੁਸੀਂ ਇਸ ਨੂੰ ਓਪਨ ਕਰ ਲੈਣਾ ਹੈ, ਮਤਲਬ ਸਿਲੈਕਟ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਜਿਹੜੀ ਵੀ ਕੈਟਾਗਰੀ ਨਾਲ, ਜਿਵੇਂ ਵੀ ਆਪਾਂ ਪਿੱਛੇ ਵੀਡੀਓ 'ਚ ਆਪਾਂ ਗੱਲ ਕਰ ਚੁੱਕੇ ਹਾਂ ਕਿ ਇਹ ਸਕਾਲਰਸ਼ਿਪ ਓਨਲੀ ਫॉर SC ਔਰ BC category ਦੇ ਸਟੂਡੈਂਟ ਲਈ ਨੇ, ਤਾਂ ਆਪਾਂ SC ਜੋ ਵੀ ਆਪਾਂ ਕੈਟਾਗਰੀ ਦੇ ਸਟੂਡੈਂਟਸ ਹੈਗੇ ਆ ਦੋਸਤੋ, ਕਿਉਂਕਿ ਅੱਜ ਦੀ ਵੀਡੀਓ ਦੇ ਅੰਦਰ ਆਪਾਂ ਫ੍ਰੀ ਸ਼ਿਪ ਕਾਰਡ ਅਪਲਾਈ ਕਰਾਂਗੇ, ਤਾਂ ਦੋਸਤੋ ਵੈਬਸਾਈਟ ਦੇ ਉੱਪਰ ਖਾਸ ਤੌਰ ਦੇ ਉੱਪਰ ਲਿਖਿਆ ਹੋਇਆ, ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦੇਣਾ, only for SC student, not for BC student। ਮਤਲਬ ਕਿ SC student ਹੀ ਇਸ ਨੂੰ ਫ੍ਰੀ ਸ਼ਿਪ ਕਾਰਡ ਨੂੰ ਅਪਲਾਈ ਕਰਨਗੇ, BC student ਦਾ ਇਹ ਫ੍ਰੀ ਸ਼ਿਪ ਕਾਰਡ ਅਪਲਾਈ ਨਹੀਂ ਹੋਏਗਾ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ, ਆਪਦਾ ਇਸ ਦੇ ਅੰਦਰ ਤੁਸੀਂ ਐਡਰੈਸ ਫਿਲ ਕਰ ਦੇਣਾ ਹੈ। ਦੋਸਤੋ, ਜਿਵੇਂ ਵੀ ਜਿਹੜੇ ਵੀ ਤੁਸੀਂ ਵਿਲੇਜ ਤੋਂ ਸੰਬੰਧ ਰੱਖਦੇ ਹੋ, ਵਿਲੇਜ, ਉਸ ਤੋਂ ਬਾਅਦ ਦੋ ਵੀ ਤੁਸੀਂ ਤਹਿਸੀਲ ਤੁਹਾਨੂੰ ਜੋ ਲੱਗਦੀ ਹੈ ਉਹ ਤਹਿਸੀਲ ਫਿਲ ਕਰ ਦੋਗੇ। ਉਸ ਤੋਂ ਬਾਅਦ ਦੋਸਤੋ, ਜਿਹੜੀ ਸਿਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਹ ਸਿਟੀ ਤੁਸੀਂ ਇਸ ਦੇ ਅੰਦਰ ਫਿਲ ਕਰ ਦੋਗੇ। ਉਸ ਤੋਂ ਬਾਅਦ ਦੋਸਤੋ, ਤਹਿਸੀਲ ਤੁਸੀਂ ਫਿਲ ਕਰ ਦੇਣੀ ਹੈ। ਥੱਲੇ ਦੋਸਤੋ, ਤੁਹਾਡਾ ਜੋ ਵੀ ਪਿੰਨ ਕੋਡ ਹੋਏਗਾ ਉਹ ਤੁਸੀਂ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਇੱਥੇ ਲਿਖਿਆ ਹੋਏਗਾ ਸੇਮ ਸੇਮ ਇਸ ਦੇ ਅੰਦਰ ਤੁਸੀਂ ਕਲਿੱਕ ਕਰ ਦੋਗੇ ਤਾਂ ਜੋ ਵੀ ਤੁਹਾਡਾ ਹੈ ਉਹ ਸੇਮ ਐਡਰੈਸ ਹੋ ਜਾਏਗਾ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ, ਇੱਥੇ ਡਬਲ ਕਲਿੱਕ ਕਰੋਗੇ, ਸਿਲੈਕਟ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇਸ ਨੂੰ ਪੇਸਟ ਕਰ ਦੇਣਾ ਹੈ। ਜਿਸੇ ਵੀ ਕੈਪਚਾ ਹੈਗਾ ਤੁਸੀਂ ਕੈਪਚਾ ਭਰ ਕੇ ਸੇਵ ਮੂਵ ਡਿਟੇਲ ਦੇ ਉੱਪਰ ਰਜਿਸਟਰ ਮੀ ਦੇ ਉੱਪਰ ਸਿਲੈਕਟ ਹੋ ਜਾਏਗਾ। ਆਪਾਂ ਹਿੰਦੂ ਕੈਟਾਗਰੀ ਨਾਲ ਸੰਬੰਧ ਆ ਤਾਂ ਆਪਾਂ ਕਰਤਾ। ਔਰ ਦੋਸਤੋ, ਇਸ ਦੇ ਅੰਦਰ ਰਿਲੇਸ਼ਨਸ ਮੰਗ ਰਿਹਾ ਹੈ, ਇੱਕ ਕੱਟ ਹੈ। ਉਸ ਤੋਂ ਬਾਅਦ ਦੋਸਤੋ, ਆਪਾਂ ਇਹਨੂੰ ਰਜਿਸਟਰ ਕਰ ਦਿੱਤਾ। ਰਜਿਸਟਰ ਕਰਨ ਤੋਂ ਬਾਅਦ ਦੋਸਤੋ, ਦੇਖੋ ਆਪਣੇ ਸਾਹਮਣੇ ਕੀ ਹੈ, ਆਪਣੇ ਸਾਹਮਣੇ ਆਪਣਾ ਆਈਡੀ ਪਾਸਵਰਡ ਆ ਚੁੱਕਿਆ ਹੈ। ਦੋਸਤੋ, ਤੁਸੀਂ ਕੀ ਕਰਨਾ ਹੈ, ਫਿਰ ਤੋਂ ਇਸ ਦੇ ਅੰਦਰ ਇਸ ਨੂੰ ਲੌਗਇਨ ਤੇ ਕਲਿੱਕ ਕਰੋਗੇ, ਜਿਵੇਂ ਤੁਹਾਡੇ ਸਾਹਮਣੇ ਖੁੱਲ ਜਾਏਗਾ ਔਰ ਇਸ ਨੂੰ ਜਿਵੇਂ ਇਸ ਦੇ ਉੱਪਰਲੇ ਆਈਡੀ ਦੇ ਉੱਪਰ ਡਬਲ ਕਲਿੱਕ ਕਰੋਗੇ, ਸਿਲੈਕਟ ਹੋ ਜਾਏਗਾ। ਇਸ ਨੂੰ ਤੁਸੀਂ ਕੀ ਕਰਨਾ ਹੈ, ਲੌਗਇਨ ਕਰ ਲੈਣਾ ਹੈ। ਦੋਸਤੋ, ਜਿਵੇਂ ਤੁਸੀਂ ਇਸ ਨੂੰ ਡਬਲ ਕਲਿੱਕ ਕਰਕੇ ਲੌਗਇਨ ਕਰ ਲੈਣਾ ਹੈ। ਉਸ ਤੋਂ ਬਾਅਦ ਦੋਸਤੋ, ਜਿਵੇਂ ਤੁਸੀਂ ਅਪਲਾਈ ਫॉर ਫ੍ਰੀ ਸ਼ਿਪ ਕਾਰਡ ਦੇ ਉੱਪਰ ਕਲਿੱਕ ਕਰੋਗੇ ਤਾਂ ਦੋਸਤੋ, ਪਹਿਲਾਂ ਤਾਂ ਕੀ ਹੁੰਦਾ ਸੀਗਾ, ਆਪਣੇ ਕੋਲ ਇੱਕ ਫਾਰਮ ਓਪਨ ਹੋ ਜਾਂਦਾ ਸੀ, ਜਿਸ ਫਾਰਮ ਨੂੰ ਆਪਾਂ ਫਿਲ ਕਰਕੇ ਉਹਨਾਂ ਦੇ ਅੰਦਰ ਆਪਾਂ ਡਾਕੂਮੈਂਟਸ ਅਪਲੋਡ ਕਰਕੇ ਫ੍ਰੀ ਸ਼ਿਪ ਕਾਰਡ ਅਪਲਾਈ ਕਰ ਦਿੰਦੇ ਸੀਗੇ। ਲੇਕਿਨ ਦੋਸਤੋ, ਇਸ ਵਾਰ ਇਹ ਕੁਝ ਅਲੱਗ ਹੀ ਮੰਗ ਰਿਹਾ ਹੈ ਕਿ verified NPS register portal ID। ਦੋਸਤੋ, ਇਹ ਪੋਰਟਲ ਆਈਡੀ ਦੇ ਉੱਪਰ ਦੇਖੋ ਇੱਕ ਲਿੰਕ ਵੀ ਦਿੱਤਾ ਗਿਆ ਹੋਇਆ ਹੈ ਕਿ first apply on the NSP portal on the link। ਇਸ ਲਿੰਕ ਤੇ ਜਿਵੇਂ ਦੋਸਤੋ ਆਪਾਂ ਕਲਿੱਕ ਕਰਦੇ ਹਾਂ ਤਾਂ ਆਪਣੇ ਸਾਹਮਣੇ ਇੱਕ ਨੈਸ਼ਨਲ ਸਕਾਲਰਸ਼ਿਪ ਦੀ ਸਕੀਮ ਦਾ ਜੋ ਕੀ ਹੈਗਾ ਹੈ ਪੋਰਟਲ ਓਪਨ ਹੋ ਜਾਂਦਾ ਹੈ। ਦੋਸਤੋ, ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਥੱਲੇ ਇਸ ਨੂੰ ਕਰਾਂਗੇ ਤਾਂ ਦੋਸਤੋ, ਜਿਵੇਂ ਆਪਾਂ ਥੱਲੇ ਅੱਗੇ ਨੂੰ ਇਸ ਪੇਜ ਨੂੰ ਥੱਲੇ ਨੂੰ ਕਰਦੇ ਹਾਂ ਡਾਊਨ, ਤਾਂ ਇਸ ਦੇ ਉੱਪਰ ਜਿੰਨੇ ਵੀ ਤੁਹਾਨੂੰ ਇਹ ਕਾਲਮ ਮਿਲਦੇ ਨੇ, ਇਹਨਾਂ ਉੱਪਰ ਤੁਸੀਂ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਕੰਟੀਨਿਊ ਦੀ ਇੱਕ ਆਪਸ਼ਨ ਮਿਲਦੀ ਹੈ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਜਿਵੇਂ ਹੀ ਆਪਾਂ ਨੂੰ ਇਹ ਆਪਸ਼ਨ ਮਿਲਦੀ ਹੈ ਕੰਟੀਨਿਊ ਦੀ, ਇਸ ਆਪਸ਼ਨ ਦੇ ਉੱਪਰ, ਕੰਟੀਨਿਊ ਦੀ ਆਪਸ਼ਨ ਦੇ ਉੱਪਰ ਦੋਸਤੋ ਆਪਾਂ ਕੀ ਹੈ ਕਲਿੱਕ ਕਰ ਦੇਣਾ ਹੈ। ਜਿਵੇਂ ਦੋਸਤੋ ਤੁਸੀਂ ਇਸ ਦੇ ਉੱਪਰ ਕਲਿੱਕ ਕਰਦੇ ਹੋ ਕੰਟੀਨਿਊ ਦੀ ਆਪਸ਼ਨ ਦੇ ਉੱਪਰ, ਤਾਂ ਤੁਹਾਡੇ ਸਾਹਮਣੇ ਇੱਕ ਫਾਰਮ ਓਪਨ ਹੋ ਜਾਂਦਾ ਹੈ। ਇਸ ਫਾਰਮ ਦੇ ਅੰਦਰ ਦੋਸਤੋ ਆਪਾਂ ਕੀ ਕਰਨਾ ਹੈ, ਫਾਰਮ ਓਪਨ ਹੋ ਜਾਂਦਾ ਹੈ। ਫਾਰਮ ਓਪਨ ਹੋਣ ਤੋਂ ਬਾਅਦ ਦੋਸਤੋ, ਸਟੇਟ ਆਫ ਸਿਲੈਕਟ। ਇੱਥੇ ਤੁਸੀਂ ਆਪਣੀ ਜਿਹੜੇ ਵੀ ਸਟੇਟ ਨਾਲ ਤੁਸੀਂ ਆਪਾਂ ਪੰਜਾਬ ਤੋਂ ਬਿਲੋਂਗ ਕਰ ਰਹੇ ਹਾਂ, ਤਾਂ ਤੁਸੀਂ ਇਸ ਦੇ ਅੰਦਰ ਪੰਜਾਬ ਸਿਲੈਕਟ ਕਰ ਲੈਣਾ ਹੈ। ਦੋਸਤੋ, ਦੂਸਰੇ ਕਾਲਮ ਦੇ ਅੰਦਰ ਤੁਸੀਂ ਕੀ ਕਰਨਾ ਹੈ? ਪ੍ਰੀ ਮੈਟ੍ਰਿਕ ਸਕਾਲਰਸ਼ਿਪ ਨਹੀਂ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਕਿਸ ਦੇ ਉੱਪਰ ਕਲਿੱਕ ਕਰਾਂਗੇ? Post matric scholarship. ਦੋਸਤੋ, ਕਿਉਂਕਿ ਆਪਾਂ Doctor Ambedkar scholarship post matric scholarship ਹੁੰਦੀ ਹੈ, ਤਾਂ ਉਸ ਲਈ ਆਪਾਂ ਅਪਲਾਈ ਕਰ ਰਹੇ ਹਾਂ, ਤਾਂ ਇਸ ਲਈ ਤੁਸੀਂ ਇਸ ਦੇ ਉੱਪਰ ਕਲਿੱਕ ਕਰੋਗੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਸਟੂਡੈਂਟ ਨੇਮ ਆਫ ਸਟੂਡੈਂਟ। ਦੋਸਤੋ, ਕਿ ਆਪਾਂ ਇਸ ਦੇ ਅੰਦਰ ਸਟੂਡੈਂਟ ਦਾ ਨੇਮ ਫਿਲ ਕਰ, ਦੋਸਤੋ ਤੁਸੀਂ ਕੀ ਕਰਨਾ ਹੈ? ਸਟੂਡੈਂਟ ਦਾ ਨੇਮ ਫਿਲ ਕਰ ਦੇਣਾ ਹੈ। ਇਸ ਕਾਲਮ ਦੇ ਅੰਦਰ ਸਟੂਡੈਂਟ ਦਾ ਨੇਮ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਹੈ, ਸਕੀਮ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਦੋਸਤੋ, ਜਿਵੇਂ ਤੁਸੀਂ ਕੀ ਕਰਨਾ, ਕੈਟਾਗਰੀ ਸਿਲੈਕਟ ਕਰਾਂਗੇ। ਦੋਸਤੋ, ਆਪਾਂ SC category ਦੇ ਸਟੂਡੈਂਟ ਲਈ ਅਪਲਾਈ ਕਰ ਰਹੇ ਹਾਂ, ਤਾਂ SC category ਆਪਾਂ ਸਿਲੈਕਟ ਕਰ ਦਾਂਗੇ। ਦੋਸਤੋ, ਜਿੰਨੀ ਵੀ ਸਟੂਡੈਂਟ ਦੀ ਇਨਕਮ ਹੈਗੀ ਹੈ, ਉਨੀ ਤੁਸੀਂ ਇਨਕਮ ਫਿਲ ਕਰ ਦੇਣੀ ਹੈ ਇਸ ਦੇ ਅੰਦਰ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਜੈਂਡਰ ਦੇ ਅੰਦਰ ਡੇਟ ਆਫ ਬਰਥ ਫਿਲ ਕਰ ਦੇਣੀ ਹੈ ਸਟੂਡੈਂਟ ਦੀ। ਉਸ ਤੋਂ ਬਾਅਦ ਦੋਸਤੋ, ਜੈਂਡਰ ਦੇ ਅੰਦਰ ਫੀਮੇਲ ਜਾਂ ਮੇਲ ਕੈਂਡੀਡੇਟ, ਜੋ ਵੀ ਸਟੂਡੈਂਟ ਕੈਂਡੀਡੇਟ ਹੈਗਾ, ਉਸ ਦੀ ਉਸਦਾ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਸਟੇਟ ਆਫ ਇੰਸਟੀਚਿਊਟ, ਜਿਹੜੇ ਵੀ ਤੁਸੀਂ ਸਕੂਲ ਜਾਂ ਕਾਲਜ ਜਾਂ ਜਿਹੜੀ ਵੀ ਸੰਸਥਾ ਦੇ ਅੰਦਰ ਤੁਸੀਂ ਪੜ੍ਹ ਰਹੇ ਹੋ, ਉਸ ਸੰਸਥਾ ਦਾ ਨਾਮ ਜਾਂ ਉਸ ਸੰਸਥਾ ਦੀ ਸਟੇਟ ਸਿਲੈਕਟ ਕਰ ਲੈਣੀ। ਤਾਂ ਆਪਾਂ ਪੰਜਾਬ ਦੇ ਅੰਦਰ ਰਹਿ ਰਹੇ ਹਾਂ, ਤਾਂ ਪੰਜਾਬ ਆਪਾਂ ਇੱਥੋਂ ਸਿਲੈਕਟ ਕਰ ਲਵਾਂਗੇ। ਉਸ ਤੋਂ ਬਾਅਦ ਦੋਸਤੋ, ਆਪਾਂ ਕੀ ਕਰਾਂਗੇ? ਜਿਹੜੀ ਵੀ ਡਿਸਟ੍ਰਿਕਟ ਹੈਗੀ ਆਪਣੀ, ਜਿਹੜੇ ਵੀ ਇੰਸਟੀਚਿਊਟ ਦੇ ਅੰਦਰ ਆਪਾਂ ਪੜ੍ਹ ਰਹੇ ਹਾਂ, ਚਾਹੇ ਤੁਸੀਂ ਦੇਖੋ ਰਹਿ ਰਹੇ ਹੋ ਫਾਜ਼ਿਲਕਾ ਦੇ ਅੰਦਰ ਔਰ ਤੁਸੀਂ ਅੰਮ੍ਰਿਤਸਰ ਜਾਂ ਬਠਿੰਡੇ ਜਾਂ ਕਿਸੇ ਵੀ ਦੇ ਕਾਲਜ ਤੇ ਪੜ੍ਹ ਰਹੇ ਹੋ, ਤਾਂ ਉਸ ਕਾਲਜ ਦੀ ਹੀ ਜਿਹੜੇ ਕਾਲਜ ਨੂੰ ਡਿਸਟ੍ਰਿਕਟ ਲੱਗਦੀ ਹੈ, ਉਹੀ ਡਿਸਟ੍ਰਿਕਟ ਤੁਹਾਨੂੰ ਇੱਥੇ ਸਿਲੈਕਟ ਕਰਨੀ ਪਏਗੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਦੋਸਤੋ, ਇਸ ਦੇ ਅੰਦਰ ਜਿਹੜੇ ਵੀ ਤੁਹਾਡੇ ਇੰਸਟੀਚਿਊਟ ਦਾ ਨੇਮ ਹੈਗਾ ਹੈ, ਉਹ ਤੁਸੀਂ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਕੋਰਸ ਨੇਮ ਦੇ ਅੰਦਰ ਦੋਸਤੋ ਤੁਸੀਂ ਕੀ ਕਰਨਾ ਹੈ? ਕੋਰਸ ਨੇਮ ਦੇ ਅੰਦਰ ਦੋਸਤੋ, ਤੁਸੀਂ ਆਪਣਾ ਜੋ ਵੀ ਕੋਰਸ ਹੈਗਾ ਉਹ ਸਿਲੈਕਟ ਕਰ ਲੈਣਾ। ਜਿਵੇਂ ਕਿ ਬੱਚੇ ਨੇ ਕਮਰਸ ਰੱਖੀ ਹੋਈ ਹੈ, ਤਾਂ ਮੈਂ ਕਮਰਸ ਦੇ ਅੰਦਰ ਇਸ ਨੂੰ ਸਿਲੈਕਟ ਕਰ ਦੂੰਗਾ। ਉਸ ਤੋਂ ਬਾਅਦ ਦੋਸਤੋ, ਕੀ ਕਰਨਾ ਹੈ? ਬੱਚੇ ਦਾ ਥੱਲੇ ਥੱਲੇ ਆਪਾਂ ਨੂੰ ਬੈਂਕ ਅਕਾਊਂਟ IFSC code ਤੁਸੀਂ ਫਿਲ ਕਰ ਦੇਣਾ ਹੈ। ਉਸ ਦੇ ਅੰਦਰ ਬੱਚੇ ਦਾ ਜੋ ਕਿ ਬੈਂਕ ਅਕਾਊਂਟ ਨੰਬਰ ਹੋਏਗਾ, ਉਹ ਵੀ ਤੁਸੀਂ ਇਸ ਦੇ ਅੰਦਰ ਫਿਲ ਕਰ ਦੋਗੇ। ਬੱਚੇ ਦਾ ਜੋ ਕਿ ਇੱਥੇ ਹੈ ਕਿ ਤੁਸੀਂ ਬੈਂਕ IFSC code fill ਕਰ ਦੇਣਾ ਹੈ, ਇੱਥੇ ਬੱਚੇ ਦਾ ਬੈਂਕ ਅਕਾਊਂਟ ਨੰਬਰ ਜੋ ਵੀ ਹੈ, ਉਹ ਤੁਸੀਂ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਥੱਲੇ ਕਾਲਮ ਤੇ ਆ ਜਾਣਾ ਹੈ। ਦੋਸਤੋ, ਇਹਦੇ ਅੰਦਰ ਤੁਹਾਨੂੰ ਆਇਡੈਂਟੀ ਡਿਟੇਲ ਦੇ ਅੰਦਰ ਤੁਹਾਨੂੰ ਦੋ ਆਪਸ਼ਨ ਮਿਲਣਗੀਆਂ, ਇੱਕ ਤਾਂ ਆਧਾਰ ਕਾਰਡ ਦੀ, ਇੱਕ ਆਧਾਰ ਕਾਰਡ ਇਨਰੋਲਮੈਂਟ ਆਈਡੀ ਦੀ। ਦੋਸਤੋ, ਅਗਰ ਤੁਸੀਂ ਆਧਾਰ ਕਾਰਡ ਦੇ ਅੰਦਰ ਕੁਝ ਚੇਂਜ ਕਰਵਾਇਆ, ਤਾਂ ਤੁਸੀਂ ਆਧਾਰ ਕਾਰਡ ਦੇ ਇੱਕ ਆਈਡੀ ਲਗਾ ਸਕਦੇ ਹੋ, ਜੋ ਵੀ ਤੁਹਾਨੂੰ ਇਨਰੋਲਮੈਂਟ ਨੰਬਰ ਮਿਲਿਆ ਹੋਵੇਗਾ ਉਹ ਲਗਾ ਸਕਦੇ ਹੋ। ਅਦਰਵਾਈਜ਼ ਤੁਹਾਡੇ ਕੋਲ ਆਧਾਰ ਕਾਰਡ ਹੈ ਤਾਂ ਤੁਸੀਂ ਆਧਾਰ ਕਾਰਡ ਇਹਦੇ ਅੰਦਰ ਲਾਓਗੇ। ਦੋਸਤੋ, ਆਧਾਰ ਕਾਰਡ ਨੰਬਰ ਤੁਸੀਂ ਇਸ ਦੇ ਅੰਦਰ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਥੱਲੇ ਆਪਣਾ ਜੋ ਵੀ ਤੁਹਾਨੂੰ ਕੈਪਚਾ ਦਿੱਤਾ ਹੋਏਗਾ, ਉਹ ਤੁਸੀਂ ਕੈਪਚਾ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਜਿਵੇਂ ਹੀ ਇਹ ਸਾਰੇ ਕੋਲਮਾਂ ਦੇ ਉੱਪਰ ਤੁਸੀਂ ਟਿਕ ਕਰ ਦੇਣਾ ਹੈ। ਉਸ ਤੋਂ ਬਾਅਦ ਥੱਲੇ ਦੋਸਤੋ, ਤੁਹਾਨੂੰ ਰਜਿਸਟਰ ਦੀ ਆਪਸ਼ਨ ਮਿਲੇਗੀ, ਉਸ ਕਾਲਮ ਦੇ ਉੱਪਰ ਤੁਸੀਂ ਕਲਿੱਕ ਕਰ, ਜਿਵੇਂ ਤੁਸੀਂ ਉਸ ਕਾਲਮ ਦੇ ਉੱਪਰ ਕਲਿੱਕ ਕਰੋਗੇ ਤਾਂ ਦੋਸਤੋ, ਤੁਹਾਡੇ ਕੋਲ ਆਈਡੀ ਆ ਜਾਏਗੀ, ਸਟੂਡੈਂਟ ਐਪਲੀਕੇਸ਼ਨ ਆਈਡੀ। ਦੋਸਤੋ, ਇਸ ਦਾ ਤੁਸੀਂ ਕੀ ਕਰਨਾ ਹੈ? ਪ੍ਰਿੰਟ ਲੈ ਲੈਣਾ ਹੈ।
ਇਸ ਦਾ ਆਪਾਂ ਇੱਕ ਪ੍ਰਿੰਟ ਲੈ ਲਾਂਗੇ ਔਰ ਇਸ ਆਈਡੀ ਨੂੰ ਆਪਾਂ ਕਾਪੀ ਕਰ ਲਵਾਂਗੇ। ਉਸ ਤੋਂ ਬਾਅਦ ਦੋਸਤੋ, ਆਪਾਂ ਜਿੱਥੇ ਆਪਣਾ ਜੋ ਫਾਰਮ ਸੀਗਾ, ਉਸ ਫਾਰਮ ਦੇ ਉੱਪਰ ਚੱਲਦੇ ਹਾਂ। ਉਸ ਫਾਰਮ ਨੂੰ ਆਪਾਂ ਲੌਗਇਨ ਕਰਾਂਗੇ, ਦੁਬਾਰਾ ਦੁਬਾਰਾ ਲੌਗਇਨ ਕਰਾਂਗੇ ਤੇ ਹੁਣ ਦੇਖਾਂਗੇ ਕਿ ਆਪਾਂ ਨੂੰ ਜੋ ਕਿ ਐਪਲੀਕੇਸ਼ਨ ਨੰਬਰ ਦਿੱਤਾ ਗਿਆ ਹੈ। ਤਾਂ ਇਸ ਦੇ ਅੰਦਰ ਦੋਸਤੋ ਦੇਖੋ, ਇੱਕ ਆਪਾਂ ਨੂੰ ਨੋਟਿਸ ਵੀ ਦਿੱਤਾ ਗਿਆ ਹੈ ਕਿ "Kindly notice down for future reference, please visit state portal filling the application form." ਮਤਲਬ ਕਿ ਉਹਨਾਂ ਨੇ ਦੱਸਿਆ ਵੀ ਜਿਹੜੀ ਤੁਹਾਡੀ ਸਟੇਟ ਦੀ ਜੋ ਵੈਬਸਾਈਟ ਹੈਗੀ ਹੈ, ਉਸ ਦੇ ਅੰਦਰ ਤੁਸੀਂ ਜਾ ਕੇ ਉਹਦਾ ਫਾਰਮ ਫਿਲ ਕਰ ਸਕਦੇ ਹੋ। ਦੋਸਤੋ, ਦੇਖਦੇ ਹਾਂ ਆਪਾਂ ਕਿ ਫ੍ਰੀ ਸ਼ਿਪ ਕਾਰਡ ਦੇ ਅੰਦਰ ਇਹ ਐਪਲੀਕੇਸ਼ਨ ਐਕਟੀਵੇਟ ਹੋ ਗਈ ਹੈ। ਤਾਂ ਦੋਸਤੋ, ਜਿਵੇਂ ਤੁਸੀਂ ਜਾਓਗੇ ਔਰ ਇਸ ਦੇ ਉੱਪਰ ਤੁਸੀਂ ਕੀ ਹੈ, ਉਸ ਨੂੰ ਐਪਲੀਕੇਸ਼ਨ ਜੋ ਵੀ ਐਪਲੀਕੇਸ਼ਨ ਆਈਡੀ ਸੀ, ਉਸ ਨੂੰ ਕਾਪੀ ਕਰਕੇ ਇੱਥੇ ਤੁਸੀਂ ਪੇਸਟ ਕਰਕੇ ਥੱਲੇ ਵੈਰੀਫਾਈਡ ਦੇ ਉੱਪਰ ਕਲਿੱਕ ਕਰ ਦੇਣਾ ਹੈ। ਦੋਸਤੋ, ਜਿਵੇਂ ਤੁਸੀਂ ਵੈਰੀਫਾਈਡ ਦੇ ਉੱਪਰ ਕਲਿੱਕ ਕਰੋਗੇ, ਥੱਲੇ ਤੁਹਾਨੂੰ ਆਪਸ਼ਨ ਮਿਲਦੀ ਹੈ, ਵੈਰੀਫਾਈਡ ਨਹੀਂ ਹੋ ਰਿਹਾ ਹੈ, ਕਿਉਂਕਿ ਅਜੇ ਤੱਕ ਇਸ ਦੇ ਅੰਦਰ ਇਹ ਐਪਲੀਕੇਸ਼ਨ ਨੂੰ ਐਕਟੀਵੇਟ ਹੋਣ ਦੇ ਉੱਪਰ ਥੋੜਾ ਜਿਹਾ ਟਾਈਮ ਲੱਗ ਸਕਦਾ ਹੈ। ਅਦਰਵਾਈਜ਼ ਜਾਂ 2 ਦਿਨ ਦੇ ਅੰਦਰ ਅੰਦਰ ਇਹ ਐਕਟੀਵੇਟ ਹੋ ਜਾਏਗਾ। ਤਾਂ ਦੋਸਤੋ, ਤੁਸੀਂ ਇਸ ਨੂੰ ਐਕਟੀਵੇਟ ਕਰ ਲੈਣਾ ਹੈ। ਦੋਸਤੋ, ਉਸ ਤੋਂ ਬਾਅਦ ਕੀ ਕਰਨਾ ਹੈ? ਤੁਸੀਂ ਆਪਣਾ ਫਾਰਮ ਦੇ ਅੰਦਰ ਜਿਵੇਂ ਤੁਸੀਂ ਇਹਨੂੰ ਐਕਟੀਵੇਟ ਕਰੋਗੇ ਤਾਂ ਤੁਹਾਡੇ ਆਪਾਂ ਨੂੰ ਇੱਕ ਆਪਸ਼ਨ ਮਿਲਦੀ ਹੈ ਅਪਲਾਈ ਫੋਰ ਫਰੈਸ਼ ਦੀ। ਦੋਸਤੋ, ਇਸ ਆਪਸ਼ਨ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਉਸ ਆਪਸ਼ਨ ਦੇ ਉੱਪਰ ਆਪਾਂ ਕਲਿੱਕ ਕਰ ਰਹੇ ਹਾਂ ਤਾਂ ਦੋਸਤੋ, ਇਹਨਾਂ ਨੇ ਦੇਖੋ ਇੱਕ ਨੋਟਿਸ ਦਿੱਤਾ ਹੋਇਆ ਹੈ, ਜਿਸ ਦੇ ਅੰਦਰ ਇਹਨਾਂ ਨੇ ਲਿਖਿਆ ਹੋਇਆ ਹੈ "ਫਰੈਸ਼ ਐਪਲੀਕੇਸ਼ਨ ਫੋਰ 2022 ਔਰ 23 will be come opening soon." ਮਤਲਬ ਕਿ ਥੋੜੇ ਦਿਨਾਂ ਦੇ ਵਿੱਚ ਇਹ ਓਪਨ ਹੋ ਜਾਏਗੀ। ਇਹਨਾਂ ਤੁਸੀਂ ਪ੍ਰੋਸੈਸ ਕਰਕੇ ਦੋਸਤੋ ਰੱਖ ਲੈਣਾ ਹੈ ਔਰ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਆਪਣਾ ਅਗਲਾ ਪ੍ਰੋਸੈਸ ਆਪਣਾ ਜਿਵੇਂ ਹੀ ਤੁਸੀਂ ਹੋਏਗਾ ਤਾਂ ਤੁਸੀਂ ਇੱਕ ਆਪਣਾ ਬੈਂਕ ਅਕਾਊਂਟ ਨੰਬਰ ਜਾਂ ਆਪਣੀ ਡਿਟੇਲਸ ਇਸ ਦੇ ਅੰਦਰ ਭਰ ਕੇ ਉਸ ਨੂੰ ਫਿਲ ਕਰਕੇ ਔਰ ਜਿਵੇਂ ਹੀ ਤੁਸੀਂ ਉਹ ਆਪਣਾ ਫਿਲ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਆਪਣੀ ਸਕਾਲਰਸ਼ਿਪ ਪੋਰਟਲ ਦੇ ਉੱਪਰ ਜਾ ਕੇ ਆਪਣਾ ਜੋ ਕਿ ਫ੍ਰੀ ਸ਼ਿਪ ਕਾਰਡ ਨੂੰ ਜਿਵੇਂ ਵੈਰੀਫਾਈਡ ਕਰੋਗੇ ਤਾਂ ਉੱਥੇ ਤੁਹਾਡਾ ਫ੍ਰੀ ਸ਼ਿਪ ਕਾਰਡ ਓਪਨ ਹੋ ਜਾਏਗਾ। ਜਿਵੇਂ ਦੋਸਤੋ ਇਹ ਪੋਰਟਲ ਓਪਨ ਹੋ ਜਾਂਦਾ ਹੈ, ਮੈਂ ਦੱਸੂਗਾ ਉਹਦੇ ਨਾਲ ਅਗਲੇ ਵੀਡੀਓ ਅਗਲਾ। ਕੋਈ ਵੀ ਇਹ ਟੈਨਸ਼ਨ ਦੇ ਅੰਦਰ ਨਾ ਰਹੋ ਕਿ ਸਕਾਲਰਸ਼ਿਪ, ਲੇਕਿਨ ਨੈਸ਼ਨਲ ਸਕਾਲਰਸ਼ਿਪ ਦਾ ਪੋਰਟਲ ਅਜੇ ਤੱਕ ਓਪਨ ਨਹੀਂ ਹੋਇਆ। ਜਿੰਨੀ ਦੇਰ ਨੈਸ਼ਨਲ ਸਕਾਲਰਸ਼ਿਪ ਦਾ ਇਹ ਪੋਰਟਲ ਓਪਨ ਨਹੀਂ ਹੋਏਗਾ, ਉਨੀ ਦੇਰ ਇਹ ਡਾਕਟਰ ਅੰਬੇਦਕਰ ਸਕਾਲਰਸ਼ਿਪ ਦਾ ਪੋਰਟਲ ਵੀ ਕੰਪਲੀਟ ਨਹੀਂ ਹੋਏਗਾ। ਸਾਡੇ ਤੋਂ ਅਪਲਾਈ ਨਹੀਂ ਹੋ ਰਹੀ ਹੈ ਤੁਹਾਨੂੰ ਦੋਸਤੋ ਲਈ ਦੋਸਤ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਇਹ ਓਪਨ ਹੋ ਗਿਆ ਤਾਂ ਕਿਵੇਂ ਆਪਾਂ ਨਿਊ ਕਰਨਾ ਹੈ, ਕਿਵੇਂ ਰੀਨਿਊ ਕਰਨਾ ਹੈ, ਪੂਰੀ ਜਾਣਕਾਰੀ ਲਈ ਅਗਰ ਤੁਸੀਂ ਮੇਰੇ ਚੈਨਲ ਤੇ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਹੀ ਇਹ ਪੋਰਟਲ ਅੱਗੇ ਆਪਣਾ ਓਪਨ ਹੁੰਦਾ ਹੈ, ਮੈਂ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਗਾ। ਉਨੇ ਟਾਈਮ ਤੱਕ ਤੁਸੀਂ ਆਪਣੇ ਜੋ ਡਾਕੂਮੈਂਟ ਤੁਹਾਨੂੰ ਮੈਂ ਦੱਸੇ, ਉਹ ਪੂਰੇ ਕਰ ਸਕਦੇ ਹੋ ਔਰ ਇੰਨਾ ਪ੍ਰੋਸੈਸ ਕਰਕੇ ਆਪਣਾ ਰੱਖ ਸਕਦੇ ਹੋ, ਜੋ ਕਿ ਆਪਾਂ ਜਿਵੇਂ ਇਹ ਪੋਰਟਲ ਸਟਾਰਟ ਹੁੰਦਾ ਹੈ, ਆਪਾਂ ਆਪਣਾ ਕੰਮ ਕਰ ਸਕੀਏ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਲਈ। ਜੈ ਹਿੰਦ।